ਹੁਣ ਪੰਜਾਬ ਦੇ ਇਸ ਥਾਂ ਤੇ ਸ਼ਰਾਬ ਨਹੀਂ ਮਿਲੇਗਾ ਕੋਈ ਵੀ ਠੇਕਾ ਨਹੀਂ ਹੋਏਗਾ ਸ਼ਰਾਬ ਤੇ ਪਾਬੰਦੀ ਲਗਾਉਣ ਦੀ ਚਰਚਾ ਛਿੜ ਗਈ ਹੈ ਸੋ ਜਿਹੜੇ ਲੋਕ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ ਉਹ ਖਬਰ ਸੁਣ ਲਿਓ ਪੰਜਾਬ ਦੀ ਧਰਤੀ ਤੋਂ ਇਹ ਪਹਿਲੀ ਵਾਰ ਖਬਰ ਸਾਹਮਣੇ ਆਈ ਹੈ ਕਿ ਇੱਥੇ ਸ਼ਰਾਬ ਨਹੀਂ ਮਿਲੇਗਾ ਆਖਿਰਕਾਰ ਉਹ ਕਿਹੜਾ ਇਲਾਕਾ ਹੈ ਤੇ ਕਿੱਥੇ ਅਜਿਹਾ ਫੈਸਲਾ ਲਿਆ ਗਿਆ ਹੈ ਤੇ ਕਿਸ ਨੇ ਲਿਆ ਹੈ ਇਹ ਸਾਰਾ ਕੁਝ ਜਾਣ ਲਵੋ ਜੀ ਆਸ ਅੱਛੀ ਗੱਲ ਤੁਸੀਂ ਦੇਖ ਰਹੇ ਹੋ ਨੈਸ਼ਨ ਪੋਸਟ ਤੇ ਮੈਂ ਹਾਥ ਕੁਆਰਡੀਨਲ ਪ੍ਰਿਆ ਸ਼ਰਾਬ ਦੇ ਠੇਕੇ ਬਹੁਤ سارے ਥਾਮਾ ਤੇ ਬੈਨ ਹੋ ਬਹੁਤ سارے ਥਾਮਾ ਤੇ ਜੋ ਹੈ ਉਹ ਸ਼ਰਾਬ ਨਹੀਂ ਮਿਲਦੀ ਜਿਵੇਂ ਕਿ ਬਿਹਾਰ ਲਗਾ ਲੀਏ ਬਿਹਾਰ ਦੇ ਵਿੱਚ ਜੋ ਹੈ ਉਹ ਸ਼ਰਾਬ ਤੇ پابੰਦੀ ਹੈ ਬਿਹਾਰ ਦੇ ਵਿੱਚ ਸ਼ਰਾਬ ਖਰੀਦਣ ਤੇ ਸ਼ਰਾਬ ਪੀਣ ਤੇ ਜਿਹੜੀ ਹੈ ਉੱਥੇ पाबंदी है इसे जो है पंजाब के माछीवाड़ा साहेब तो एक जो है इतिहासक फैसला वो सामने आया जी हाँ नगर कौंसल ने मिल के फैसला लिया है कि माछीवाड़ा हद अंदर हदूद के अंदर कोई भी ठेका नहीं रहेगा सारे शराब के ठेके जोड़े ने बहरले पासे होछीवाड़ा साहेब के हदूद के अंदर कोई भी शराब का ठेका नहीं खुलेगा जी हाँ हालांकि यह फैसला हले जो है सिर्फ ਲਿਆ ਗਿਆ ਹੈ ਹਾਲੇ ਇੱਥੇ ਜੇ ਕੋਈ ਕਾਨੂੰਨ ਹਾਲੇ ਨਹੀਂ ਬਣਿਆ ਕਿਹਾ ਗਿਆ ਕਿ ਅਪ੍ਰੈਲ ਦੇ ਵਿੱਚ ਅਗਲਾ ਟੈਂਡਰ ਪਾਸ ਹੋਏਗਾ ਉਸ ਦੇ ਵਿੱਚ ਇਹ ਫੈਸਲਾ ਜਿਹੜਾ ਹੈ ਲਿਆ ਜਾਵੇਗਾ ਹੋ ਸਕਦਾ ਹੈ ਕਿ April ਤੱਕ ਜਿਹੜਾ ਹੈ ਉਹ ਇਹ ਐਲਾਨ ਕਰ ਦਿੱਤਾ ਜਾਵੇ ਕਿ ਮਾਛੀਵਾੜਾ ਸਾਹਿਬ ਦੇ ਵਿੱਚ ਕੋਈ ਵੀ ਠੇਕਾ ਸ਼ਰਾਬ ਦਾ ਨਹੀਂ ਹੋਏਗਾ ਕਿਉਂਕਿ ਮਾਛੀਵਾੜਾ ਸਾਹਿਬ ਇਤਿਹਾਸਕ ਧਰਤੀ ਹੈ ਗੁਰੂਆਂ ਦੀ ਧਰਤੀ ਹੈ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਅਤੇ ਇਸ ਧਰਤੀ ਤੇ ਸ਼ਰਾਬ ਦੇ ਠੇਕੇ ਤੇ ਪਾਬੰਦੀ ਲਗਾਉਣ ਦੇ ਫੈਸਲੇ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਖੁਸ਼ੀ ਹੋਈ ਹੈ ਸੋ ਤੁਹਾਨੂੰ ਕਿੰਨੀ ਖੁਸ਼ੀ ਹੋਈ ਹੈ ਤੁਹਾਨੂੰ ਕੀ ਲੱਗਦਾ ਹੈ ਕਿ ਨਗਰ ਕੌਂਸਲ ਜੋ ਹੈ ਹੁਣੇ ਥੋੜੇ ਦਿਨਾਂ ਪਹਿਲਾਂ ਹੀ ਬਣੀ ਆ ਤੇ ਨਗਰ ਕੌਂਸਲ ਨੇ ਇੱਕ ਇਤਿਹਾਸਕ ਫੈਸਲਾ ਜਿਹੜਾ ਹੈ ਉਹ ਮਿਲ ਕੇ ਲਿਆ ਹੈ ਤੇ ਇਸ ਫੈਸਲੇ ਦੇ ਵਿੱਚ ਉਹ ਕੀ ਕੁਝ ਕਹਿ ਰਹੇ ਨੇ ਕੀ ਕੁਝ ਫੈਸਲਾ ਲਿਆ ਹੈ ਕਿਉਂ ਲਿਆ ਹੈ ਸਾਰਾ ਕੁਝ ਉਹ ਐਕਸਪਲੇਨ ਕਰ ਰਹੇ ਨੇ ਸੁਣ ਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਕੀ ਫੈਸਲਾ ਲਿਆ ਗਿਆ ਅੱਜ ਜੋ ਅੱਜ ਦਾ ਦਿਨ ਵਾਕਈ ਬਹੁਤ ਮੈਂ ਤਾਂ ਕਹੂੰਗਾ ਵੀ ਕਰਮਾ ਵਾਲਾ ਦਿਨ ਆ ਇਸ ਗੁਰੂ ਦੀ ਨਗਰੀ ਲਈ ਸਾਡੇ ਮਾਨਯੋਗ ਹਲਕਾ ਬਲਾਇਕ ਨੇ ਸਰਦਾਰ ਜਗਦਾਰ ਸਿੰਘ ਬਿਆਲਪੁਰਾ ਇਹਨਾਂ ਦੀ ਰਹਿਨਮਾਈ ਦੇ ਵਿੱਚ ਅਸੀਂ ਅੱਜ ਜੋ ਫੈਸਲੇ ਲਏ ਨੇ ਉਹ ਵਾਕਈ ਇਤਿਹਾਸਕ ਫੈਸਲੇ ਨੇ ਉਹ ਵੀ ਤਕਰੀਬਨ ਪਿਛਲੇ 6 ਮਹੀਨਿਆਂ ਤੋਂ ਮੇਰੀ ਤੇ ਐਮਐਲਏ ਸਾਹਿਬ ਦੀ ਇੱਕ ਵਿਦਾਊਟ ਮਤਲਬ ਘਰ ਜਿਵੇਂ ਆਪਾਂ ਪਰਿਵਾਰ 'ਚ ਗੱਲਾਂ ਕਰਦੇ ਆ ਸਾਡੀ ਗੱਲ ਚੱਲਦੀ ਹੁੰਦੀ ਸੀ ਕਿ ਮਾਛੀਵਾੜੀ ਨੂੰ ਆਪਾਂ ਸਭ ਨੂੰ ਕਿਸ ਤਰ੍ਹਾਂ ਕਰੀਏ ਤਾਂ ਸਭ ਤੋਂ ਪਹਿਲਾਂ ਗੱਲ ਆ ਜਾਂਦੀ ਸੀ ਸ਼ਰਾਬ ਦੇ ਠੇਕੇ ਦੀ ਅਖੀਰ ਮੈਨੂੰ ਹੱਸਦੇ ਹੁੰਦੇ ਸੀ ਕਿ ਤੂੰ ਆਪ ਦਾ ਸ਼ਰਾਬ ਦਾ ਠੇਕੇਦਾਰ ਆ ਜੇ ਸ਼ਰਾਬ ਤੋਂ ਠੇਕ ਕੇ ਹੀ ਮਾਛੀਵਾੜੀ ਤੋਂ ਬਾਹਰ ਕਰ ਦਈਏ ਮੈਨੂੰ ਪਤਾ ਨਹੀਂ ਸੀ ਕਿ ਮਹਾਰਾਜ ਨੇ ਜੋ ਇਹ ਫੈਸਲਾ ਲੈਣਾ ਹੈ ਮੇਰੀ ਪ੍ਰਧਾਨਗੀ ਲੈਣਾ ਤੋ ਮੈਨੂੰ ਇਸ ਗੱਲ ਦੀ ਬੜਾ ਮਾਨ ਮਹਿਸੂਸ ਹੋ ਰਿਹਾ ਕਿ ਇਹਨਾਂ ਨੇ ਮੈਨੂੰ ਮਾਨ ਬਖਸ਼ਿਆ ਔਰ ਸਾਡੀ ਪਹਿਲੀ ਮੀਟਿੰਗ ਦਾ ਪਹਿਲੇ ਮਤੇ ਦੇ ਵਿੱਚ ਜੋ ਪਾਸ ਹੋਇਆ ਇਹ ਹੋਇਆ ਕਿ ਮਾਛੀਵਾੜਾ ਸ਼ਹਿਰ ਵਿੱਚੋਂ ਜਿੰਨੇ ਸ਼ਰਾਬ ਦੇ ਲਿੱਕੇ ਨੇ ਜੀ ਉਹ ਸਾਡੀ ਹੱਥ ਤੋਂ ਬਾਹਰ ਜਾਣਗੇ ਹੋਰ ਇਸ ਤੋਂ ਇਲਾਵਾ ਕੀ ਫੈਸਲਾ ਲਏ ਗਏ ਨੇ ਇਸ ਤੋਂ ਇਲਾਵਾ ਜੀ ਜਿਵੇਂ ਦੇਖਣ ਨੂੰ ਆ ਰਿਹਾ ਸੀ ਕਿ ਬਾਜ਼ਾਰ ਦੇ ਵਿੱਚ ਸਾਨੂੰ ਕੈਮਰਿਆਂ ਦੀ ਬਹੁਤ ਲੋੜ ਹੈ ਇੱਕ ਤਾਂ ਬਾਜ਼ਾਰ ਦੇ ਵਿੱਚ ਲੋਕ ਕਬਜ਼ੇ ਬਹੁਤ ਕਰਦੇ ਨੇ ਸਭ ਤੋਂ ਵੱਡੀ ਗੱਲ ਆ ਜਿਹੜੇ ਤੁਸੀਂ ਦੇਖ ਰਹੇ ਹੋ ਬਹੁਤ ਮੋਬਾਈਲ ਖੋਏ ਹੋ ਜਾ ਰਹੇ ਨੇ ਲੋਕਾਂ ਕਸੁੱਟਾਂ ਛੋਟੀਆਂ ਮੋਟੀਆਂ ਹੋ ਰਹੀਆਂ ਤਾਂ ਅਸੀਂ ਆਪਣੇ ਕਾਉਂਸਲਰ ਸਾਹਿਬਾਨਾਂ ਦੀ 4 ਤੋਂ 5 ਕਾਉਂਸਲਰ ਸਾਹਿਬਾਨਾਂ ਦੀ ਟੀਮ ਬਣਾਵਾਂਗੇ ਜਿਹਦੇ ਵਿੱਚ ਇੱਕ ਕਾਉਂਸਲਰ ਅਕਾਲੀ ਦਲ ਦਾ ਵੀ ਹੋਊਗਾ ਜੀ ਇੱਕ ਕਾਂਗਰਸ ਦਾ ਹੋਊਗਾ ਸਾਡੇ ਹੋਣਗੇ ਆਜ਼ਾਦ ਹੋਣਗੇ ਜੀ 5 ਮੈਂਬਰੀ ਦੀ ਅਸੀਂ ਟੀਮ ਬਣਾ ਕੇ ਸ਼ਹਿਰ ਦੇ ਜਿੰਨੀਆਂ ਵੀ ਮੇਨ ਜਗ੍ਹਾ ਨੇ ਉਹਦਾ ਸਰਵੇ ਕਰਾਂਗੇ ਇਹ ਕੋਈ ਮੇਨ ਧਾਰਮਿਕ ਸਥਾਨ ਨੇ ਤੁਸੀਂ ਦੇਖ ਰਹੇ ਹੋ ਦੀ ਗੱਲ ਵੇਦਵੀ ਆਉਂਦੀਆਂ ਤਾਂ ਐਮਐਲਏ ਸਾਹਿਬ ਨਾਲ ਜਿੰਨੀ ਡਿਸਕਸ ਹੋਇਆ ਕਿ ਸਾਡਾ ਗੁਰੂਆਂ ਪੀਰਾਂ ਦੀ ਨਗਰੀ ਦਾ ਸ਼ਹਿਰ ਆ ਤੇ ਸਾਡੇ ਅਸੀਂ ਨਹੀਂ ਚਾਹੁੰਦੇ ਸਾਡੀ ਭਾਈਚਾਰਕ ਸਾਂਝ ਹੋਵੇ ਤੇ ਜੇ ਨਗਰ ਕਾਉਂਸਲ ਨੂੰ ਇਸ ਲਈ ਕੁਝ ਕਰਨਾ ਪੈ ਰਿਹਾ ਸੀ ਕੱਲ ਨੂੰ ਕਰਨ ਦੀ ਵੀ ਆਏ ਅੱਜ ਹੀ ਕਰਾਂਗੇ ਸੋ ਅਸੀਂ ਕੈਮਰੇ ਸਾਰੇ ਸ਼ਹਿਰ ਚ ਲਵਾਵਾਂਗੇ ਜੀ ਤਕਰੀਬਨ 100 ਦੇ ਕਰੀਬ ਜਗ੍ਹਾ ਦੇਖ ਕੇ ਜ ਜਿੰਨੀਆਂ ਵੀ ਵਧੀਆ ਗੱਡੀਆਂ ਕੋਈ ਦਿੱਕਤ ਵਾਲੀ ਗੱਲ ਨਹੀਂ ਔਰ ਵਧੀਆ ਐਚਡੀ ਕੈਮਰੇ ਲਵਾਵਾਂਗੇ ਤਾਂ ਕਿ ਗੱਡੀਆਂ ਦੇ ਨੰਬਰ ਫੰਦੇ ਦੀ ਵੈਰੀਫਿਕੇਸ਼ਨ ਕਰਨੀ ਪੁੱਛ ਨੂੰ ਵੀ ਇਹਦਾ ਬਹੁਤ ਬੈਨੀਫਿਟ ਮਿਲੂਗਾ ਸੋ ਮੇਰੇ ਸਾਹਮਣੇ ਬਹੁਤ ਹੀ ਵੱਡਾ ਫੈਸਲਾ ਜਿਹੜਾ ਅੱਜ ਤੱਕ ਕਿਸੇ ਨਗਰ ਕੌਂਸਲ ਨੇ ਨਹੀਂ ਲਿਆ ਅੱਜ ਕੋਈ ਮਸ਼ੀਨਰੀ ਦਾ ਮਤਲਬ ਪਾਸ ਕੀਤਾ ਗਿਆ ਵੀ ਜਿਹੜੀ ਮਸ਼ੀਨਰੀ ਕੋਈ ਵੀ ਆ ਕੇ ਸ਼ਹਿਰ ਵਾਸੀ ਜਿਹੜਾ ਹੈਗਾ ਹਾਂਜੀ ਜਿਹੜੀਆਂ ਮਸ਼ੀਨ ਜਿੰਨੇ ਵੀ ਮਸ਼ੀਨਰੀ ਨਗਰ ਕੌਂਸਲ ਕੋਲ ਇਸ ਟਾਈਮ ਹੈਗੀਆਂ ਨੇ ਇੱਕ ਤਾਂ ਉਹਨਾਂ ਦਾ ਬੇਰਵਾ ਮੰਗਿਆ ਜੀ ਉਹਨਾਂ ਦੀ ਮੇਨਟੇਨੈਂਸ ਦੇਖਾਂਗੇ ਔਰ ਜੇ ਕਿਸੇ ਨੇ ਉਹ ਕਿਰਾਏ ਤੇ ਲੈਣੀ ਆ ਤਾਂ ਬਿਲਕੁਲ ਨਗਰ ਕੌਂਸਲ ਨੇ ਇੱਕ ਰੇਟ ਫਿਕਸ ਕਰਤੇ ਉਹ ਲੈ ਸਕਦੇ ਨੇ ਵਿਕਨਕਲਾ ਬਚਣ ਦਾ ਖਰਚਾ ਬਣਾਇਆ ਉਹ ਅਸੀਂ ਜੀ ਬਜਟ ਅਜੇ ਫਿਲਹਾਲ ਖੁੱਲਾ ਹੀ ਰੱਖਿਆ ਕਿਉਂਕਿ ਅਸੀਂ ਆਪਣੇ ਲੈਵਲ ਤੇ ਵੀ ਕਰਾਂਗੇ ਤੇ ਐਮਐਲਏ ਸਾਹਿਬ ਨੇ ਜਿਵੇਂ ਮੀਟਿੰਗ ਦੀ ਦੱਸਿਆ ਕਿ ਟੂਰਿਜ਼ਮ ਵਿਭਾਗ ਨਾਲ ਵੀ ਅਸੀਂ ਗੱਲ ਕਰਾਂਗੇ ਦੇਖੋ ਟੂਰਿਜ਼ਮ ਮਾਛੀਵਾੜਾ ਇੱਕ ਹਿਸਟੋਰੀਕਲ ਹੱਬ ਹੈ ਇਦੇ ਵਿੱਚ ਮੈਂ ਜੋ ਮੰਨਦਾ ਕਿ ਸਾਡੇ ਨਾਲ ਵੱਧ ਲੋਕ ਦਾ ਟੂਰਿਜ਼ਮ ਵਿਭਾਗ ਦਾ ਹੋਣਾ ਚਾਹੀਦਾ ਕਿਉਂਕਿ ਇਹ ਬੜਾ ਮਾਣ ਵਾਲੀ ਗੱਲ ਆ ਕਿ ਐਡੇ ਸ਼ਹਿਰ ਤੇ ਉਹਨਾਂ ਨੇ ਪੈਸੇ ਲਾਉਣੇ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਟੂਰਿਜ਼ਮ ਮਿਨਿਸਟਰ ਨੂੰ ਵੀ ਮਿਲਾਂਗੇ ਉਹਨਾਂ ਤੋਂ ਵੀ ਮੰਗ ਕਰਾਂਗੇ ਸਾਡੀ ਕੋਸ਼ਿਸ਼ਾਂ ਗਣੀ ਖਾਨ ਅਵੀਖਾਂ ਗੇਟ ਕੋ ਲੈ ਕੇ ਚਰਨਗਮ ਸਾਖ ਗੁਰਦੁਆਰਾ ਸਾਹਿਬ ਤੱਕ ਉਧਰੋਂ ਸਾਡੇ ਬ੍ਰਹਮਚਾਰੀ ਜਿਹੜਾ ਸ਼੍ਰੀ ਕੀ ਦਾ ਮੰਦਿਰ ਆ ਉੱਥੇ ਤੱਕ ਸਜਾਕਤੀ ਬੂਟੇ ਤੇ ਲਾਈਟਾਂ ਲੱਗ ਜਾਣ ਤਾਂ ਕਿ ਜੋ ਸਾਡੇ ਸ਼ਹਿਰ ਦੀ ਮਾਣ ਮੇ ਸ਼ਾਨ ਨੇ ਅਸੀਂ ਉਧਰ ਲਈ ਕਰ ਕੁਛ ਕਰ ਸਕੀਏ ਤਾਂ ਅਸੀਂ ਬੜੇ ਕਰਮਾ ਵਾਲੇ ਹਾਂ ਹਾਂਜੀ ਅੱਜ ਹੋਈ ਹੈ ਜਿਹੜੀ ਨਵੀਂ ਕਮੇਟੀ ਬਣੀ ਹੈ ਤੇ ਉਹਦੇ ਵਿੱਚ ਸਾਰਿਆਂ ਬਹੁਤ ਹੀ ਇਤਿਆਸਪੱਛਤ ਫੈਸਲੇ ਲਏਤੇ ਗਏ ਨੇ ਜਿਹਦੇ ਵਿੱਚ ਮੈਂ ਜੀਵਨ ਕਰੂਗਾ ਖਾਸ ਕਰਕੇ ਵੀ مشਵਰਾ ਜਿਹੜਾ ਬਲਾ ਸ਼ਹਿਰਾ مشਵਰਾ ਸਾਹਿਬ ਤੇ ਇਹਦੀ ਹੱਦ ਦੇ ਵਿੱਚੋਂ ਜਿੰਨੇ ਵੀ ਠੇਕੇ ਨੇ ਉਹਨਾਂ ਨੂੰ ਹੱਤੋਂ ਬਾਹਰ ਮੋਲ ਪੜਨ ਵਾਸਤੇ ਇੱਕ ਫੈਸਲਾ ਲਿਆ ਗਿਆ ਵੀ ਕੋਈ ਵੀ ਠੇਕਾ ਸਲਾਬ ਦਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਤੇ ਜਿਹਨੂੰ ਸਾਰੇ ਸੰਸਥੀ ਨਾਲ ਪਾਸ ਕੀਤਾ ਤੋਂ ਬਿਨਾਂ ਜਿਵੇਂ ਗੁਰਦਵਾਰਾ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ ਉਤੋਂ ਨਜਾਇਜ਼ ਕਬਜ਼ੇ ਟਰੱਕੀਆਂ ਨੂੰ ਸੁੰਦਰ ਬਣਾਉਣ ਦਾ ਤੇ ਉਤੋਂ ਬਾਅਦ ਜੇ ਗੱਲ ਕਰੀ ਜਿੰਨੇ ਵੀ ਸ਼ਹਿਰ ਲਈ ਲੁੜਨਦੀਆਂ ਫੈਸਲੀਆਂ ਸਾਰੇ ਸੱਜਣੇ ਲਵਕਿਲਤੇ ਨੇ ਤੇ ਸਾਰਾ ਵਧੀਆ ਇਹ ਜਿਹੜਾ ਅੰਮ੍ਰਿਤ ਗੁੜਕਾਤਾ ਖੁੱਲ ਜਿਹੜਾ ਜਿਹੜੇ ਸ਼ਹਿਰ ਤੋਂ ਬਾਅਦ ਦਿੱਕਤ ਕਰਨੇ ਆ ਇੱਕ ਅਸੂ ਦੇ ਵਿੱਚ ਤੁਹਾਨੂੰ ਪਤਾ ਹੀ ਜੀ ਅਗਲਾ ਸੀਜ਼ਨ ਜਿਹੜਾ ਕਲੀ ਲੌਂਗ ਸਟਾਰਟ ਹੋਣਾ ਜਿਹੜਾ ਸਾਲ ਉਹ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੁੰਦਾ ਤੇ ਅਪ੍ਰੈਲ ਦੇ ਵਿੱਚ ਇਹ ਲੱਗ ਰਿਹਾ ਹੋਊਗਾ ਜੀ ਤੇ ਨਾਲ ਦੇ ਨਾਲ ਜਿਹੜੀ ਸਰਕਾਰੀ ਕਾਰਵਾਈ ਜਿਹੜੀ ਕੱਪ ਕੱਪੀ ਆ ਉਹ ਮੈਦਮਨਸ ਬੰਦ ਤੋਂ ਲੱਗ ਨੂੰ ਪਾਵ ਕਲਪਾ ਨੂੰ ਭੇਜੀ ਜਾਊਗੀ ਕੋਈ ਵੀ ਜਿਹਦਾ ਜਿਹੜਾ ਠਿਕਾਣਾ ਲੰਮੀ ਹੋਣੀ ਆ ਤਾਂ ਉਹਦੇ ਵਿੱਚ ਕੋਈ ਵੀ ਜਿਹੜਾ ਸ਼ਹਿਰ ਦੇ ਵਿੱਚ ਠਿਕਾਣਾ ਨਹੀਂ ਹੋਣਾ ਚਾਹੀਦਾ ਆਉਣ ਵਾਲੇ ਸਮੇਂ ਜਿਹੜੀਆਂ ਮੀਟ ਮਾਰਦੀ ਦੁਕਾਨਾਂ ਜਾਈ ਇਸ ਤਰ੍ਹਾਂ ਐਜੀ ਵੀ ਪ੍ਰੋਪੋਜ਼ ਸਭ ਕੁਸ਼ੂਬਾ ਜੀ ਦੇ ਕੋਲ ਵਧੀਆ ਸਾਰੇ ਚ ਬੜਾ ਜੋਸ਼ ਆ ਜਿੰਨੇ ਵੀ ਮੈਂਬਰ ਮਲੇ ਨੇ ਤੇ ਬਹੁਤ ਵਧੀਆ ਫੈਸਲੇ ਲਿੱਤੇ ਨੇ ਜਿਵੇਂ ਤੁਸੀਂ ਪਿਛੇ ਦੇਖਣਾ ਮੱਛੀ ਮਾਰਕ ਰਹੀ ਸੀਗੀ ਜਿਹੜੀ ਉਹ ਚਕਾਈਏ ਤੋਂ ਪਰੇ ਕੀਤੀ ਆ ਤੇ ਉਹ ਤੋਂ ਵਗੈਰ ਜਿਹੜਾ ਵੀ ਫੈਸਲਾ ਮੱਛੂ ਵਾਲੇ ਸਾਹਿਬ ਦੇ ਲੋਕਾਂ ਲਈ ਸਹੀ ਹੋਊਗਾ ਤੇ ਉਹ ਸਹਾਰਾ ਚ ਫੈਸਲਾ ਇਹ ਸਾਰੇ ਲੜਕੇ ਲੈਣਗੇ ਇੱਕ ਜਿਹੜਾ ਪਿਆਜੀ ਜਿੱਤੇ ਤਰੀਕੇ ਨਾਲ ਡੇਢ ਕੋ ਲੈ ਕੇ ਬਦਵਾਰ ਚੰਦ ਸਿੰਘ ਸਾਹਿਬ ਦਾ ਤ ਉਹ ਕੀ ਪ੍ਰਪੋਜ਼ਲ ਹੈ ਸੁਝਾਅ ਕੀ ਅਸਲ ਦੇ ਵਿੱਚ ਉਹ ਮੈਂ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਦਾ ਜਿਹੜੇ ਕਬਜੇ ਦੀ ਨਜਾਇਜ਼ ਬਾਹਵ ਪਰ ਮਰੋਈ ਹੈ ਉਹ ਰੇੜੀਆਂ ਜੋ ਉਸ ਸਾਈਡ ਤੇ ਖੜੀਆਂ ਤੁਹਾਨੂੰ ਪਤਾ ਨਹੀਂ ਝਗੜਾ ਲੱਦਾਗਾ ਹਨਾ ਉਹਦੇ ਦੇਖਣ ਨੂੰ ਖੂਬਸੂਰਤ ਬਣਾਉਣ ਵਾਸਤੇ ਵਧੀਆ ਲਾਈਟਾਂ ਤੇ ਜਾਂ ਸਿਆਪਰੀ ਬੁੱਟੇ ਲਵਾਏ ਲਗਾਏ ਜਾਣਗੇ ਤੇ ਬਾਕੀ ਸ਼ਹਿਰ ਦੇ ਵਿੱਚ ਇਹ ਵੀ ਮਤ ਆ ਪਿਆ ਵੀ ਜਿਵੇਂ ਆਪਾਂ ਦੇ ਦੇ ਵਿੱਚ ਕ੍ਰਾਈਮ ਵੱਧ ਰਿਹਾ ਹੈ ਹਨਾ ਉਹਦੇ ਵਾਸਤੇ ਕੁਝ ਜਿਹੜੇ ਕੈਮਰੇ ਵਧੀਆ ਕੁਆਲਿਟੀ ਦੇ ਲਗਾਉਣ ਦੀ ਇਹ ਵੀ ਮਤਾ ਪਾਇਆ ਤੇ ਬਾਕੀ ਵੀ ਕਈ ਹੋਰ ਜਿਹੇ ਮਸਲੇ ਸਨ ਜਿਹੜੇ ਸ਼ਹਿਰ ਵਾਸਤੇ ਪਾਉਂਦੇ